ਦੋ ਗੱਲਾਂ ਨੋਟ ਕਰੋ ਵੀਰ ਜੀ, ਇੱਕ ਪਾਸੇ ਸਰਕਾਰ ਹੈ, ਉਤੋਂ ਆਕਸੀਜਨ ਦਿੱਤੀ ਨਹੀਂ ਜਾ ਰਹੀ, ਦੂਜੇ ਪਾਸੇ ਸਰਦਾਰ ਆ ਜਿਨ੍ਹਾਂ ਨੇ ਲੰਗਰ ਲਾਤੇ, ਤੇ ਸਰਦਾਰਾਂ ਕੋਲ ਕਿੱਥੋਂ ਆਈ ਜੀ ਇਹ?
ਪਹਿਲਾਂ ਇਹਨਾਂ ਨੇ ਇਹ ਬਿਮਾਰੀ ਲਿਆਂਦੀ, ਬਾਅਦ ਚ ਇਹਨੇ ਤਿੰਨੇ ਕਾਨੂੰਨ ਲਿਆਂਦੇ, ਬਾਅਦ ਚ ਲਿਆਂਦੇ ਤਿੰਨ ਕਾਨੂੰਨ, ਕਿਉਂਕਿ ਸਿੱਖਾਂ ਦਾ ਕਰਕੇ, ਕਿਸਾਨਾਂ ਦਾ ਕਰਕੇ, ਸਾਡੇ ਭਰਾਵਾਂ ਦਾ ਕਰਕੇ।
ਇਹਨਾਂ ਨੂੰ ਪਤਾ ਆ, ਇਸ ਲਈ ਇਹ ਟੇਢਾ ਤਰੀਕਾ ਅਪਣਾਇਆ ਕਿ ਲੋਕਡਾਊਨ। ਇਹ ਸਾਲ ਬਾਅਦ ਕਿਉਂ ਹੀ ਹੁਣ ਕਰੋਨਾ ਆਇਆ ਇੱਧਰ ਨੂੰ? ਸਾਲ ਪਹਿਲਾਂ ਆਇਆ ਸੀ, ਫਿਰ ਬਿਹਾਰ ਇਲੈਕਸ਼ਨ ਆਈ, ਇਹ ਛੁੱਟੀ ਲੈ ਗਿਆ ਭਾਈ ਸਾਹਿਬ। ਬਿਹਾਰ ਇਲੈਕਸ਼ਨ ਤੋਂ ਬਾਅਦ ਫੇਰ ਆ ਗਿਆ, ਉਸ ਤੋਂ ਬਾਅਦ ਬੰਗਾਲ ਇਲੈਕਸ਼ਨ ਆ ਗਈ, ਇਹ ਫੇਰ ਨਿਕਲ ਆਇਆ।
ਸਿਰਫ ਇਹ ਇਸ ਕਰਕੇ ਲਾ ਰਿਹਾ ਕਿ ਜਿਹੜੇ ਦੁਨੀਆ ਬਾਹਰ ਖੜਦੀ ਆ, ਚੌਂਕਾਂ 'ਚ ਖੜਦੀ ਆ, ਇਹ ਨਾ ਖੜੇ। ਅਸੀਂ ਵੀਰ ਮੇਰੇ ਰੁਕਣਾ ਨਹੀਂਗਾ, ਅਸੀਂ ਰੁਕਣਾ ਇੱਥੇ ਹੀ ਆ ਕੇ ਰੁਕਣਾ ਵਾ।
ਸਕੂਲ ਬੰਦ ਪਏ ਆ ਬਾਈ ਜੀ, ਠੇਕੇ ਖੁੱਲੇ ਪਏ ਆ, ਗੁਰਦੁਆਰਿਆਂ 'ਚ ਜਾਣ ਤੋਂ ਡਰਾਉਂਦੇ ਆ। ਉਹ ਗੁਰਦੁਆਰਿਆਂ 'ਚੋਂ ਜਿਨ੍ਹਾਂ ਨੇ ਪਿਛਲੇ ਲੋਕਡਾਊਨ 'ਚ ਵੀ ਵੈਸੇ ਵੀ ਹਰ ਆਫਤ ਦੇ ਵਿੱਚ ਇਹਨਾਂ ਨੂੰ ਘਰ ਘਰ ਬੈਠਿਆਂ ਨੂੰ ਖਾਣ ਨੂੰ ਦਿੱਤਾ ਜਾ ਕੇ। ਕਮ ਸੇ ਕਮ ਇੱਕ ਅਵਾਰਡ ਵਾਪਸ ਹੋਇਆ ਬਹੁਤ ਹੁੰਦਾ ਗੌਰਮੈਂਟ ਲਈ ਕਿ ਵਿਰੋਧਤਾ ਹੋ ਗਈ। ਕਿੰਨੇ ਲੋਕਾਂ ਨੇ ਅਸਤੀਫੇ ਦਿੱਤੇ। ਅਸੀਂ ਗਲਤ ਹੋਵਾਂਗੇ, ਸਤਪਾਲ ਮਲਿਕ ਜੀ ਗਵਰਨਰ ਸਾਹਿਬ ਤਾਂ ਨਹੀਂ ਗਲਤ ਹੈਗੇ, ਜਿਹੜੇ ਇੱਕ ਸਟੇਟ ਦੇ ਮਾਲਕ ਹੈ, ਇੱਕ ਪ੍ਰੈਜ਼ੀਡੈਂਟ ਆਫ ਇੰਡੀਆ ਜਿੰਨੀ ਅਥਾਰਟੀ ਰਖਾਉਂਦੇ ਆ ਤੇ ਕਿਸੇ ਦਿਨ ਨੂੰ ਸ਼ਾਇਦ ਬਣ ਵੀ ਜਾਣਗੇ, ਕਿਉਂਕਿ ਉਹਨਾਂ ਦੇ ਮੂੰਹ ਸੱਚ ਹੈ। ਸੱਚ ਤੇ ਕੱਚ ਹਮੇਸ਼ਾ ਚੁੱਭਦਾ ਜ਼ਰੂਰ ਹੁੰਦਾ ਆ, ਪਰ ਉਹ ਸੱਚ ਬੋਲ ਗਏ ਕਿਤੇ ਨਾ ਕਿਤੇ, ਫਿਰ ਤਾਂ ਗੌਰਮੈਂਟ ਨੂੰ ਇਹ ਗੱਲ ਐਕਸੈਪਟ ਕਰ ਲੈਣੀ ਚਾਹੀਦੀ ਆ ਵੀ ਅਸੀਂ ਗਲਤ ਆ।
ਮੰਨ ਕੇ ਚੱਲੋ ਵੀ ਜਿਹੜੀ ਇਹ ਕਰੋਨਾ ਹੈ, ਕਰੋਨਾ ਕੀ ਗਰੀਬ ਬੰਦਿਆਂ ਨੂੰ ਜਾਂ ਕਿਸਾਨਾਂ ਨੂੰ ਹੋ ਰਿਹਾ, ਕਿਸੇ ਲੀਡਰ ਨੂੰ ਹੋਇਆ ਕਦੀ ਦੇਖਿਆ, ਕਦੀ ਤੁਸੀਂ ਸੁਣਿਆ? ਇੱਕ ਹੋਰ ਵੀ ਗੱਲ ਹੈ, ਜਿਹੜੀਆਂ ਮੌਤਾਂ ਹੁੰਦੀਆਂ ਨੇ ਉਹ ਹਸਪੀਟਲ 'ਚ ਜਾ ਕੇ ਹੁੰਦੀਆਂ ਨੇ। ਜਦ ਬੰਦਾ ਤੁਸੀਂ ਹਸਪੀਟਲ 'ਚ ਦਾਖਲ ਹੋ ਗਿਆ, ਉਸ ਟਾਈਮ ਹੀ ਬੰਦੇ ਨੇ ਮਰਨਾ, ਅੱਗੇ ਪਿੱਛੇ ਕੋਈ ਨਹੀਂ ਮਰਦਾ ਹੈਗਾ। ਤੁਸੀਂ ਆਮ ਬੰਦੇ ਨੂੰ ਜਦੋਂ ਤੁਸੀਂ ਕਿਤੇ ਵੀ ਬਿਮਾਰ ਸ਼ਮਾਰ ਹੁੰਦਾ ਉਹਨੂੰ ਲਈ ਜਾਂਦੇ ਹੋ, ਜਦ ਤੁਸੀਂ ਹਸਪਤਾਲ ਚਲਾ ਗਿਆ ਉਹ ਮਰਿਆ ਹੀ ਬੰਦਾ ਆਉਂਦਾ, ਕਦੀ ਵਾਪਸ ਨਹੀਂ ਆਇਆ ਹੈਗਾ।
ਇੱਕ ਗੱਲੋਂ ਤਾਂ ਮੈਂ ਪ੍ਰਧਾਨ ਮੰਤਰੀ ਦਾ ਧੰਨਵਾਦ ਵੀ ਕਰਦਾ, ਉਹਨੇ ਚੇਤਨਾ ਹੀ ਸਾਡੇ ਸਾਰਿਆਂ 'ਚ ਪੈਦਾ ਕਰਤੀ। ਮੰਨੇ ਨਾ ਮੰਨੇ ਉਹ ਮੈਂ ਬਾਅਦ ਦੀ ਗੱਲ ਹੈ, ਪਰ ਸਾਡੇ 'ਚ ਚੇਤਨਤਾ ਹੀ ਪੈਦਾ ਹੋ ਗਈ ਕਿ ਜੀਣਾ ਕਿਵੇਂ ਆ, ਅਣਖ ਨਾਲ ਜੀ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਦਿੱਲੀ ਦੀਆਂ ਬਰੂਹਾਂ ਤੇ ਪਿਛਲੇ ਕਈ ਮਹੀਨਿਆਂ ਤੋਂ ਜਿਹੜਾ ਸੰਘਰਸ਼ ਚੱਲ ਰਿਹਾ ਆ, ਉੱਥੇ ਹੀ ਜਿਹੜੇ ਆਪਣੇ ਕਿਸਾਨ ਭਾਈਚਾਰੇ ਦੇ ਆ, ਚਾਹੇ ਉਹ punjab ਦੇ ਵਿੱਚ ਕਿਸੇ ਵੀ ਬੈਠੇ ਹੋਏ ਆ, ਠੀਕ ਹੈ, ਉਹ ਆਪਣੇ ਆਪਣੇ ਲੈਵਲ ਤੇ ਜਿਹੜੇ ਸੰਘਰਸ਼ ਕਰ ਰਹੇ ਆ। ਸੋ ਅੱਜ Sikh Siyasat ਦੀ ਜਿਹੜੀ ਟੀਮ ਆ ਉਹ chandigarh ਪਹੁੰਚੀ ਹੋਈ ਆ। ਆਜੋ ਆਪਾਂ ਇੱਥੇ ਲੋਕਾਂ ਦੇ ਨਾਲ ਆਪਾਂ ਮਿਲ ਕੇ ਗੱਲਬਾਤ ਕਰਨੀ ਆ ਕਿ ਕਿਸਾਨੀ ਸੰਘਰਸ਼ ਬਾਰੇ ਉਹ ਕੀ ਖਿਆਲਾਤ ਰੱਖਦੇ ਆ, ਕਿਸ ਤਰ੍ਹਾਂ ਪ੍ਰੋਟੈਸਟ ਨੂੰ ਜਿਹੜਾ ਆ ਉਹ ਸਪੋਰਟ ਕਰ ਰਹੇ ਹੈਗੇ ਆ। ਸੋ chandigarh ਸੈਕਟਰ 39 ਜਿਹੜੇ ਆਪਾਂ ਪਹੁੰਚੇ ਹੋਏ ਆ। ਸੋ ਸਾਡੇ ਨਾਲ ਜਿਹੜੇ ਆ ਕਿਸਾਨ ਮੋਰਚਾ ਸੈਕਟਰ 39 ਇੱਕ ਯੂਨੀਅਨ ਆ ਜਿਹੜੀ ਇਹਨਾਂ ਨੇ ਜਥੇਬੰਦੀ ਬਣਾਈ ਹੋਈ ਆ, ਸਾਡੇ ਨਾਲ ਵੀਰ ਜੁੜੇ ਹੋਏ ਆ। ਆਜੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵੀਰ, ਜਿੱਦਾਂ ਦਿੱਲੀ ਦੀਆਂ ਬਰੂਹਾਂ ਤੇ ਤਕਰੀਬਨ ਜਿਹੜਾ ਸੰਘਰਸ਼ ਆ ਉਹ ਪਿਛਲੇ 5-6 ਮਹੀਨਿਆਂ ਤੋਂ ਚੱਲ ਰਿਹਾ ਹੈਗਾ, ਹਨਾ? ਜਿਹੜੀ ਸਰਕਾਰ ਆ ਇਹਦੇ ਵਿੱਚ ਕੋਈ ਆਪਣਾ ਦੱਸ ਨਹੀਂ ਰਹੀ ਹੈਗੀ, ਹਨਾ, ਵੀ ਕੋਈ ਫੈਸਲਾ ਨਹੀਂ ਦੇ ਰਹੀ ਹੈਗੀ ਆ, ਤੇ ਕਿਸਾਨ ਜਿਹੜੇ ਆਪਣੇ ਭਾਈਚਾਰੇ ਦੇ ਲੋਕ ਉੱਧਰ ਰੁਲ ਰਹੇ ਆ। ਦੂਸਰੇ ਪਾਸੇ punjab ਵਿੱਚ ਜਿਹੜੇ ਕਿਸਾਨ ਆ ਮੰਡੀਆਂ ਦੇ ਵਿੱਚ ਜਿਹੜੇ ਰੁਲ ਰਹੇ ਹੈਗੇ ਆ, ਉਹਨਾਂ ਨੂੰ ਉੱਥੇ ਬਾਰਦਾਨੇ ਦੀ ਪ੍ਰੋਬਲਮ ਆ ਰਹੀ ਹੈਗੀ ਆ, ਉਹਨਾਂ ਦੀ ਫਸਲ ਦੀ ਲਿਫਟਿੰਗ ਜਿਹੜੀ ਸਹੀ ਸਮੇਂ ਤੇ ਨਹੀਂ ਹੋ ਰਹੀ ਹੈਗੀ ਆ, ਤੇ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ ਜੀ?
ਦੇਖੋ ਜੀ, 5-6 ਮਹੀਨੇ ਤੋਂ ਨਹੀਂ, ਇਹ ਤਾਂ ਪਿਛਲਾ ਸਾਲ ਹੀ ਹੋ ਚੱਲਿਆ। ਪਹਿਲਾਂ punjab ਦੇ ਵਿੱਚ ਬੈਠੇ ਸੀ, punjab ਦੇ ਵਿੱਚ ਗੱਲ ਨਹੀਂ ਸੁਣੀ ਗਈ ਤਾਂ ਹਰਿਆਣੇ ਵੱਲ ਨੂੰ ਵਧੇ, ਉੱਥੋਂ ਜ਼ਿਆਦਾ ਵਧੇ ਦਿੱਲੀ ਗਏ ਤੇ ਦਿੱਲੀ 'ਚ ਬੈਠੇ ਆ ਤਾਂ ਟਿਕੈਤ ਸਾਹਿਬ ਆ ਗਏ, ਸਾਰੇ ਆਗੂ ਆ ਗਏ। ਅੱਜ ਇਹ punjab ਦਾ ਨਹੀਂ, ਭਾਰਤ ਦਾ ਨਹੀਂ, ਇਹ ਪੂਰੇ ਦੁਨੀਆ ਦਾ ਅੰਦੋਲਨ ਹੈ। ਰਹੀ ਗੱਲ ਕਣਕ ਦੀ, ਕਣਕ ਇਹਨਾਂ ਨੇ ਬਹੁਤ ਰੋਲੀ ਆ ਮੰਡੀਆਂ ਦੇ ਵਿੱਚ, ਬਾਰਦਾਨੇ ਕੰਨੀਓ ਬਹੁਤ ਕਿਸਾਨਾਂ ਨੂੰ ਪਰੇਸ਼ਾਨੀ ਆਈ ਆ। ਪਰ ਇੱਕ ਤੁਹਾਡੇ ਵਰਗੇ ਚੈਨਲਾਂ ਦਾ ਵੀ ਸਤਿਕਾਰ ਹੈ ਤੇ ਸਾਡੇ ਉਹਨਾਂ ਵੀਰਾਂ ਦਾ ਸਤਿਕਾਰ ਹੈ ਜਿਨ੍ਹਾਂ ਨੇ ਕਮੇਟੀਆਂ ਬਣਾ ਕੇ ਇਹ ਕਿਹਾ ਸਾਡੇ ਬਜ਼ੁਰਗਾਂ ਨੂੰ, ਤੁਸੀਂ ਦਿੱਲੀ ਡਟੇ ਰਹੋ, ਫਸਲਾਂ ਦੀ ਰਾਖੀ ਅਸੀਂ ਕਰਾਂਗੇ। ਕਿਸਾਨਾਂ ਦੀਆਂ ਫਸਲਾਂ ਵੱਢੀਆਂ ਵੀ ਗਈਆਂ, ਮੰਡੀਆਂ 'ਚ ਵੀ ਆਈਆਂ, ਸਾਡੀਆਂ ਭੈਣਾਂ ਨੇ ਵੀ ਟਰੈਕਟਰਾਂ ਦੇ ਹੱਥ ਪਾ ਲਏ, ਉਹਨਾਂ ਨੂੰ ਜਾ ਕੇ ਸਟੀਅਰਿੰਗ ਫੜ ਲਏ ਕਿ ਅਸੀਂ ਸੰਭਾਲਾਂਗੀਆਂ, ਬੱਚੇ ਵੀ ਅੱਗੇ ਆ ਗਏ। ਇੱਕ ਗੱਲੋਂ ਤਾਂ ਮੈਂ ਪ੍ਰਧਾਨ ਮੰਤਰੀ ਦਾ ਧੰਨਵਾਦ ਵੀ ਕਰਦਾ, ਉਹਨੇ ਚੇਤਨਾ ਹੀ ਸਾਡੇ ਸਾਰਿਆਂ 'ਚ ਪੈਦਾ ਕਰਤੀ। ਮੰਨੇ ਨਾ ਮੰਨੇ ਉਹ ਮੈਂ ਬਾਅਦ ਦੀ ਗੱਲ ਹੈ, ਪਰ ਸਾਡੇ 'ਚ ਚੇਤਨਤਾ ਹੀ ਪੈਦਾ ਹੋ ਗਈ ਕਿ ਜੀਣਾ ਕਿਵੇਂ ਆ, ਅਣਖ ਨਾਲ ਜੀ ਰਹੇ ਹਾਂ ਅਸੀਂ।
ਜਿੱਥੇ ਇਹ ਅੰਦੋਲਨ, ਜਿਵੇਂ ਕਿ ਤੁਸੀਂ ਇੱਥੇ ਆਪਣਾ ਸਹਿਯੋਗ ਦੇ ਰਹੇ ਹੋ ਕਿਸਾਨੀ ਅੰਦੋਲਨ ਨੂੰ, ਦਿੱਲੀ ਦੀਆਂ ਬਰੂਹਾਂ ਤੇ ਵੀ ਅੰਦੋਲਨ ਜਿਹੜਾ ਚੱਲ ਰਿਹਾ ਹੈਗਾ ਆ, ਸਰਕਾਰ ਨੇ ਕੁਝ ਟਾਈਮ ਪਹਿਲਾਂ ਜਿਹੜਾ ਇੱਕ ਕਲੀਨ ਚਿੱਟ ਜਿਹੜਾ ਨਾਮ ਦਾ ਉਹ ਮਤਲਬ ਕਿ ਚਲਾਉਣ ਦਾ ਸ਼ੁਰੂ ਕੀਤਾ ਵੀ ਕਲੀਨ ਚਿੱਟ ਤੋਂ ਸਾਰਾ ਜਿਹੜਾ ਪ੍ਰੋਟੈਸਟ ਆ ਉਹ ਚੁਕਾ ਦਿੱਤਾ ਜਾਏਗਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਜਿਹੜਾ ਆਹ ਹੁਣ ਕਰਫਿਊ ਕਰ ਰਹੇ ਆ, ਇਹ ਵੀ ਤਾਂ ਕਲੀਨ ਚਿੱਟ ਦਾ ਪਹਿਲਾ ਰੂਪ ਆ, ਦੂਜਾ ਨਹੀਂ, ਇਹ ਪਹਿਲਾ ਰੂਪ ਆ। ਉਹ ਤਰੀਕਾ ਇਹਨਾਂ ਕੋਲੋਂ ਸਾਂਭਿਆ ਨਹੀਂ ਜਾਣਾ ਜਿਹੜਾ ਦੂਜਾ ਤਰੀਕਾ ਇਹਨਾਂ ਦਾ ਕਿ ਸਿੱਧਾ ਅਟੈਕ ਕਰਵਾਓ, ਪੁਲਿਸ ਕਾਰਵਾਈ ਕਰਾਓ ਜਾਂ ਫੌਜ ਦਾ ਐਕਸ਼ਨ ਕੀਤਾ ਜਾਵੇ। ਦੇਖੋ, ਅਫਸਰ ਸਾਡੇ ਇੰਨੇ ਸਮਝ ਗਏ ਆ, IAS, PCS, ਜੱਜ ਸਾਹਿਬਾਨ ਤੋਂ ਲੈ ਕੇ ਵਕੀਲ ਤੋਂ ਇੱਕ ਕਰਮਚਾਰੀ ਸਿਪਾਹੀ ਤੱਕ, ਉਹ ਹੱਥ ਨਹੀਂ ਪਾਏਗਾ ਕਿਸਾਨ ਨੂੰ, ਇਹਨਾਂ ਨੂੰ ਪਤਾ ਆ। ਇਸ ਲਈ ਇਹ ਟੇਢਾ ਤਰੀਕਾ ਬਣਾਇਆ ਕਿ ਲੋਕਡਾਊਨ। ਇਹ ਸਾਲ ਬਾਅਦ ਕਿਉਂ ਹੀ ਹੁਣ ਕਰੋਨਾ ਆਇਆ ਇੱਧਰ ਨੂੰ? ਸਾਲ ਪਹਿਲਾਂ ਆਇਆ ਸੀ, ਫਿਰ ਬਿਹਾਰ ਇਲੈਕਸ਼ਨ ਆਈ, ਇਹ ਛੁੱਟੀ ਲੈ ਗਿਆ ਭਾਈ ਸਾਹਿਬ। ਬਿਹਾਰ ਇਲੈਕਸ਼ਨ ਤੋਂ ਬਾਅਦ ਫੇਰ ਆ ਗਿਆ, ਉਸ ਤੋਂ ਬਾਅਦ ਬੰਗਾਲ ਇਲੈਕਸ਼ਨ ਆ ਗਈ, ਇਹ ਫੇਰ ਨਿਕਲ ਆਇਆ। ਹੁਣ ਤੁਸੀਂ ਦੇਖੋ, ਹੁਣ ਕਿਸਾਨ ਅੰਦੋਲਨ ਭਰਪੂਰ ਹੋ ਗਿਆ, ਪੂਰੀ ਦੁਨੀਆ ਇੱਕ ਪਾਸੇ ਖੜ੍ਹ ਗਈ। ਤੁਸੀਂ ਮੈਨੂੰ ਆਪ ਦੱਸੋ ਕਿ ਪ੍ਰਾਈਮ ਮਿਨਿਸਟਰ ਸਾਹਿਬ ਸਾਡੇ ਘਰ ਤੋਂ ਬਾਹਰ ਨਹੀਂ ਆਉਂਦੇ ਹੈਗੇ। ਸਭ ਤੋਂ ਵੱਧ ਕੋਈ ਇਨਸਾਨ ਕੁਆਰੰਟਾਈਨ ਹੈ ਤਾਂ ਤੁਸੀਂ ਦੱਸੋ ਭੈਣੋ ਭਰਾਵੋ ਕੌਣ ਹੈ? ਤੁਸੀਂ ਆਪ ਦੱਸੋ। ਇੱਕੋ ਇਨਸਾਨ ਹੈ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ। ਕਾਹਦੇ ਲਈ ਕੁਆਰੰਟਾਈਨ ਹੋਏ ਹੋ? ਅੰਨਾ ਹਜ਼ਾਰੇ ਦੂਸਰਾ ਸਭ ਤੋਂ ਵੱਡਾ ਕੁਆਰੰਟਾਈਨ ਇਨਸਾਨ। ਇਹਨਾਂ ਲਈ ਕੀ ਸ਼ਬਦ ਵਰਤੀਏ? ਅੰਨਾ ਹਜ਼ਾਰੇ ਨੇ ਅੰਦੋਲਨ ਕੀਤਾ ਸੀ। ਇੱਕ ਡੇਢ ਅੱਖ ਵਾਲਾ ਰਾਮਦੇਵ, 35 ਰੁਪਏ ਪੈਟਰੋਲ, 45 ਰੁਪਏ, ਜੇ ਉਹ ਕਿੱਧਰ ਗਈਆਂ ਉਹਦੀਆਂ ਗੱਲਾਂ ਨਾ ਉਹ ਨਿਕਲਿਆ। ਤਿੰਨ ਤਿੰਨ ਸਟੇਟਾਂ ਦੇ ਕੈਬਨਿਟ ਰੈਂਕ ਲੈ ਕੇ ਬੈਠਾ, ਬਾਹਰ ਕਿਉਂ ਨਹੀਂ ਆਉਂਦਾ? ਸਾਡੇ ਵਿੱਚ ਆਵੇ, ਹੁਣ ਦੱਸੇ ਕਿ ਕਿਸਾਨਾਂ ਦੀ ਹਾਲਾਤ ਕੀ ਆ, ਮੁੱਢਲੀ ਹਾਲਾਤ ਕੀ ਆ ਘਰਾਂ ਦੀ। ਸਕੂਲ ਬੰਦ ਪਏ ਆ ਬਾਈ ਜੀ, ਠੇਕੇ ਖੁੱਲੇ ਪਏ ਆ, ਮੰਦਰ ਬੰਦ ਨੇ, ਗੁਰਦੁਆਰਿਆਂ 'ਚ ਜਾਣ ਤੋਂ ਡਰਾਉਂਦੇ ਆ। ਉਹ ਗੁਰਦੁਆਰਿਆਂ 'ਚੋਂ ਜਿਨ੍ਹਾਂ ਨੇ ਪਿਛਲੇ ਲੋਕਡਾਊਨ 'ਚ ਵੀ ਵੈਸੇ ਵੀ ਹਰ ਆਫਤ ਦੇ ਵਿੱਚ ਇਹਨਾਂ ਨੂੰ ਘਰ ਘਰ ਬੈਠਿਆਂ ਨੂੰ ਖਾਣ ਨੂੰ ਦਿੱਤਾ ਜਾ ਕੇ। ਤੁਸੀਂ ਅੱਜ ਦੇਖ ਲਓ, ਜਿੱਥੇ ਕੋਈ ਨਾ ਖੜੇ ਉੱਥੇ ਰਵੀ ਸਿੰਘ ਅੜੇ, ਜਿੱਥੇ ਕੋਈ ਨਹੀਂ ਖੜਦਾ। ਇਹ ਨਹੀਂ ਸੀ ਜਾਂਦੀਆਂ ਸਰਕਾਰਾਂ ਕਾਬਲ ਦੇ ਵਿੱਚ, ਕੰਧਾਰ ਦੇ ਵਿੱਚ ਲੜਾਈ ਜਦੋਂ ਹੋਈ, ਚਾਈਨਾ ਦੇ ਵਿੱਚ ਜਦੋਂ ਇਹ ਆਇਆ ਕਰੋਨਾ ਵਾਇਰਸ ਇੰਨਾ ਬੁਰੀ ਤਰ੍ਹਾਂ ਨਾਲ ਪਸਰਿਆ, ਉਦੋਂ ਖਾਲਸਾ ਏਡ ਗਈ ਉੱਥੇ। ਅੱਜ ਖਾਲਸਾ ਏਡ ਦਿੱਲੀ 'ਚ ਲੰਗਰ ਲਾਈ ਫਿਰਦੀ ਆ ਆਕਸੀਜਨ ਦੇ। ਇੱਕ ਪਾਸੇ ਆਕਸੀਜਨ, ਦੋ ਗੱਲਾਂ ਨੋਟ ਕਰੋ ਵੀਰ ਜੀ, ਇੱਕ ਪਾਸੇ ਸਰਕਾਰ ਹੈ, ਉਹ ਤੋਂ ਆਕਸੀਜਨ ਦਿੱਤੀ ਨਹੀਂ ਜਾ ਰਹੀ, ਦੂਜੇ ਪਾਸੇ ਸਰਦਾਰ ਆ ਜਿਨ੍ਹਾਂ ਨੇ ਲੰਗਰ ਲਾਤੇ, ਤੇ ਸਰਦਾਰਾਂ ਕੋਲ ਕਿੱਥੋਂ ਆਈ ਜੀ ਇਹ? ਇਸ ਗੱਲ ਦਾ ਇਹ ਜਵਾਬ ਦੇਣ ਮੈਨੂੰ, ਮੈਂ ਨਹੀਂ ਦੇਣਾ ਕਿ ਤੁਹਾਡੇ ਕੋਲੋਂ ਆਈ ਨਹੀਂ, ਸਰਦਾਰਾਂ ਨੇ ਲੰਗਰ ਲਾਤਾ, ਕਿੱਥੋਂ ਆਈ? ਇਹ 13 ਹੀ 13 ਤੋਲਣਾ, 13 ਹੀ 13 ਚੱਲਣਾ ਆ। ਤੁਸੀਂ ਵੀ ਕਿਰਪਾ ਕਰਕੇ ਮਨ ਨੂੰ ਸਮਝਾ ਲਓ ਤੇ ਇਹਨਾਂ ਦੀਆਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਆ ਉਹਨਾਂ ਨੂੰ ਮੰਨ ਲਓ। ਨਿਵਣ ਦੇ ਵਿੱਚ ਕੋਈ ਮਾੜੀ ਨਹੀਂ, ਨਿਵੇ ਸੋ ਗੌਰਾ ਹੋਏ, ਨਿਵਣ ਦੇ ਵਿੱਚ ਵਡਿਆਈ ਹੋਈ ਹੈ ਉਹਨਾਂ ਲੋਕਾਂ ਲਈ ਉਹ ਨਿਵਣਾ ਜਿਨ੍ਹਾਂ ਨੇ 302 ਸੀਟਾਂ ਦੀ ਬਹੁਮਤ ਦਿੱਤੀ ਹੈ। ਐਡੀ ਵੱਡੀ ਬਹੁਮਤ ਜਿਹੜੀ ਅਜੇ ਤੱਕ ਸ਼ਾਇਦ ਕਿਸੇ ਨੂੰ ਮਿਲੀ ਨਹੀਂ। ਔਰ ਦੇਸ਼ ਦੀ ਇੱਕ ਪ੍ਰਾਈਮ ਮਿਨਿਸਟਰ ਰਹੀ ਆ, ਮੈਂ ਸਿਆਸਤ 'ਚ ਨਹੀਂ ਆਣਾ ਇੱਥੇ। ਤੁਹਾਨੂੰ ਪਤਾ ਹੈ ਜੀ, ਉਹ ਤੋਂ ਵੀ ਇੱਕ ਮਾੜਾ ਕੰਮ ਹੋਇਆ ਸੀ, ਉਹ ਖੁਦ ਦੀ ਇਲੈਕਸ਼ਨ ਹਾਰ ਗਈ ਸੀ ਐਮਪੀ ਦੀ, ਆਪ ਦੀ ਸੀਟ ਨਹੀਂ ਸੀ ਕੱਢ ਹੋਈ। ਤੁਸੀਂ ਕਿਉਂ ਉਹ ਹਾਲ ਕਰਾਉਂਦੇ ਹੋ ਆਪ ਦਾ? ਗੱਲ ਨੂੰ ਮੰਨੋ। ਹੁਣ ਅਸੀਂ ਵੀ ਤੁਹਾਡੀਆਂ ਦੇਖੋ, ਅਸੀਂ ਕਾਨੂੰਨ ਦੀ ਪਾਲਣਾ ਕਰ ਰਹੇ ਹਾਂ। ਅੱਜ 6 ਵਜੇ ਤੋਂ ਲੋਕਡਾਊਨ ਆ, ਹੁਣ 6 ਵਜੇ ਨਾਲ ਆ, ਅਸੀਂ 4 ਵਜੇ ਆ ਗਏ ਇੱਥੇ। 6 ਤੋਂ ਪਹਿਲਾਂ ਧਰਨਾ ਸਮਾਪਤ ਕਰ ਦਾਂਗੇ। ਮੰਨਾਂਗੇ ਤੁਹਾਡੀ ਗੱਲ ਹਰ ਇੱਕ, ਪਰ ਤੁਸੀਂ ਵੀ ਸਾਡੇ ਨਾਲ ਸਹਿਯੋਗ ਦਿਓ।
ਦੇਖਿਆ ਜਾਵੇ ਜਿਹੜਾ ਸੈਂਟਰ ਦੀ ਸਰਕਾਰ ਆ, ਉਹ ਕਾਨੂੰਨਾਂ ਨੂੰ ਕਾਨੂੰਨ ਜਿਹੜੀ ਆ ਆਮ ਕਿਸਾਨਾਂ ਉੱਤੇ ਥੋਪ ਰਹੀ ਹੈਗੀ ਹਨਾ। ਹੋਰ ਵੀ ਆਪਾਂ ਜਿਹੜੇ ਆ ਦੇਖੀਏ, ਜਿਵੇਂ ਕਿ ਮੰਨ ਲਓ ਨੌਜਵਾਨ ਹੈਗੇ, ਉਹਨਾਂ ਲਈ ਕੋਈ ਨੌਕਰੀਆਂ ਨਹੀਂ ਹੈਗੀਆਂ ਆ, ਵਪਾਰਕ ਧੰਦੇ ਦੇਖ ਲਈਏ ਉਹ ਵੀ ਬੰਦ ਹੋ ਚੁੱਕੇ ਹੈਗੇ ਆ। ਜਿਹੜਾ ਭੀਮ ਰਾਓ ਅੰਬੇਡਕਰ ਸਾਹਿਬ ਨੇ ਇੱਕ ਸੰਵਿਧਾਨ ਲਿਆਂਦਾ ਸੀ, ਉਹ ਸੰਵਿਧਾਨ ਦੇ ਅਕੋਰਡਿੰਗ ਇੱਕ ਲੋਕਤੰਤਰ ਸੀ ਆਪਣੇ ਦੇਸ਼ ਵਿੱਚ, ਤੇ ਤੁਹਾਨੂੰ ਕਿੱਥੇ ਤੱਕ ਲੱਗਦਾ ਕਿ ਜਿਹੜਾ ਲੋਕਤੰਤਰ ਆ ਉਹਦਾ ਬਿਲਕੁਲ ਘਾਣ ਕੀਤਾ ਜਾ ਰਿਹਾ ਹੈਗਾ ਆ? ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਜੀ?
ਲੋਕਤੰਤਰ ਦਾ ਵੀਰੇ ਇਹਨਾਂ ਨੇ ਖਤਮ ਹੀ ਕਰਤਾ। ਲੋਕਤੰਤਰ ਦੀ ਬਜਾਏ ਇਹਨਾਂ ਨੇ ਠੋਕਤੰਤਰ ਬਣਾਤਾ। ਬਾਬਾ ਸਾਹਿਬ ਅੰਬੇਦਕਰ ਦਾ ਬਣਾਇਆ ਹੋਇਆ ਸੰਵਿਧਾਨ ਇੰਨੀ ਵਾਰੀ ਸੋਧ ਲਿਆ ਕਿ ਉਹਦੀ ਮੇਰੇ ਖਿਆਲ ਬਾਹਰਲੀ ਜਿਲਦ ਹੀ ਰਹਿ ਗਈ। ਲੋਕਤੰਤਰ ਨਹੀਂ ਹੈ ਵੀਰੇ, ਠੋਕਤੰਤਰ ਹੈ ਇਹ। ਠੀਕ ਹੈ ਜੀ। ਬਾਬਾ ਸਾਹਿਬ ਅੰਬੇਦਕਰ ਦਾ ਨਾਮ ਸਿਰਫ ਇੱਕ ਸਾਲ ਬਾਅਦ ਯਾਦ ਆਉਂਦਾ ਆ, ਉਹ ਵੀ ਉਹਨਾਂ ਦੇ ਬੁੱਤਾਂ ਤੋਂ ਮਿੱਟੀ ਝਾੜਨ ਲਈ। ਭਗਤ ਸਿੰਘ ਦਾ ਇੱਕ ਦਿਨ ਨਾਮ ਯਾਦ ਆਉਂਦਾ ਆ, ਰਾਜਗੁਰੂ ਸੁਖਦੇਵ ਦਾ ਇੱਕ ਦਿਨ ਨਾਮ ਯਾਦ ਆਉਂਦਾ, ਐਨੀ ਅਦਰ ਕੁਛ ਨਹੀਂ ਹੈ। ਉਹਨਾਂ ਦੇ ਪਰਿਵਾਰਾਂ ਲਈ ਕੋਈ ਦੇਣ ਨਹੀਂ। ਔਰ ਸਭ ਤੋਂ ਵੱਡੀ ਗੱਲ ਤੁਹਾਡੇ ਚੈਨਲ ਰਾਹੀਂ ਮੈਂ ਕਹਿਣਾ ਕਿ ਦੇਸ਼ ਦੇ ਸਾਰੇ ਪਦਮ ਸ਼੍ਰੀ ਅਵਾਰਡ ਲੋਕਾਂ ਨੇ ਅਵਾਰਡ ਵਾਪਸ ਕਰਤੇ।
ਕਮ ਸੇ ਕਮ ਇੱਕ ਅਵਾਰਡ ਵਾਪਸ ਹੋਇਆ ਬਹੁਤ ਹੁੰਦਾ ਗੌਰਮੈਂਟ ਲਈ ਕਿ ਵਿਰੋਧਤਾ ਹੋ ਗਈ। ਕਿੰਨੇ ਲੋਕਾਂ ਨੇ ਅਸਤੀਫੇ ਦਿੱਤੇ। ਅਸੀਂ ਗਲਤ ਹੋਵਾਂਗੇ, ਸਤਪਾਲ ਮਲਿਕ ਜੀ ਗਵਰਨਰ ਸਾਹਿਬ ਤਾਂ ਨਹੀਂ ਗਲਤ ਹੈਗੇ, ਜਿਹੜੇ ਇੱਕ ਸਟੇਟ ਦੇ ਮਾਲਕ ਹੈ, ਇੱਕ ਪ੍ਰੈਜ਼ੀਡੈਂਟ ਆਫ ਇੰਡੀਆ ਜਿੰਨੀ ਅਥਾਰਟੀ ਰਖਾਉਂਦੇ ਆ, ਤੇ ਕਿਸੇ ਦਿਨ ਸ਼ਾਇਦ ਬਣ ਵੀ ਜਾਣਗੇ, ਕਿਉਂਕਿ ਉਹਨਾਂ ਦੇ ਮੂੰਹ ਸੱਚ ਹੈ। ਸੱਚ ਤੇ ਕੱਚ ਹਮੇਸ਼ਾ ਚੁੱਭਦਾ ਜ਼ਰੂਰ ਹੁੰਦਾ ਆ, ਪਰ ਉਹ ਸੱਚ ਬੋਲ ਗਏ ਕਿਤੇ ਨਾ ਕਿਤੇ, ਫਿਰ ਤਾਂ ਗੌਰਮੈਂਟ ਨੂੰ ਇਹ ਗੱਲ ਐਕਸੈਪਟ ਕਰ ਲੈਣੀ ਚਾਹੀਦੀ ਆ ਵੀ ਅਸੀਂ ਗਲਤ ਆ।
ਅੰਦੋਲਨ ਕਾਫੀ ਲੰਬਾ ਜਾ ਰਿਹਾ ਹੈਗਾ ਆ। ਪਹਿਲਾਂ ਜਿਵੇਂ 26 ਜਨਵਰੀ ਦੇ ਨੇੜੇ ਤੇੜੇ ਕੁਝ ਆਸਾਰ ਸੀਗੇ, ਕੁਝ ਉਹਦੇ ਵਿੱਚੋਂ ਨਿਕਲ ਸਕਦਾ ਆ, ਪਰ ਹੁਣ ਜਿਹੜਾ ਸਮਾਂ ਚੱਲ ਰਿਹਾ ਨਾ, ਅੰਦੋਲਨ ਅੱਗੇ ਅੱਗੇ ਲੰਬਾ ਹੋਈ ਜਾ ਰਿਹਾ ਆ। ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚੋਂ ਕੁਝ ਆਊਟਪੁੱਟ ਨਿਕਲੂਗੀ? ਕੋਈ ਕਿਸਾਨਾਂ ਦੀ ਪਾਰਟੀ ਨਿਕਲਣੀ ਚਾਹੀਦੀ ਆ, ਜਾਂ ਫਿਰ ਅੰਦੋਲਨ ਕਿਸ ਪਾਸੇ ਨੂੰ ਹੋਣਾ ਜਾਣਾ ਚਾਹੀਦਾ, ਜਾਂ ਫਿਰ ਜਿਹੜੀ ਆ 32 ਕਿਸਾਨ ਜਥੇਬੰਦੀਆਂ ਮੂਹਰੇ ਅਗਵਾਈ ਕਰ ਰਹੀਆਂ, ਉਹਨਾਂ ਨੂੰ ਕੀ ਠੋਸ ਫੈਸਲਾ ਲੈਣਾ ਚਾਹੀਦਾ ਤਾਂ ਕਿ ਸਰਕਾਰ ਦੇ ਕੰਨ ਤੇ ਕੋਈ ਜੂੰ ਸਰਕੇ?
ਇੱਕ ਬੇਨਤੀ ਕਰਾਂ ਜੀ, ਮੈਂ ਗੱਲ ਮੈਂ ਪਹਿਲਾਂ ਹੀ ਕਹੀ ਸੀ ਵੀ ਸੱਚ ਤੇ ਕੱਚ ਹਮੇਸ਼ਾ ਚੁੱਭਦਾ। ਮੈਂ ਇੱਥੇ ਵੀ ਬੜੀ ਸਪਸ਼ਟ ਜਿਹੀ ਗੱਲ ਕਰੂੰਗਾ, 31 32 ਕਿਸਾਨ ਜਥੇਬੰਦੀਆਂ ਅੱਜ ਦੇ ਦਿਨ ਤਾਂ ਇੱਕ ਹੋ ਜਾਣ। ਜੇ ਅੱਜ ਵੀ ਤੁਸੀਂ 31 ਉਹ ਰੱਖਣੇ ਆ, 31 ਪ੍ਰਧਾਨ ਰੱਖਣੇ ਆ, ਫਿਰ ਤੁਸੀਂ ਕਿਸੇ ਨੂੰ ਕੀ ਪ੍ਰੈਸ਼ਰ ਪਾਓਗੇ? ਅੱਜ ਦੇ ਦਿਨ ਇਕੱਠੇ ਹੋ ਜਾਓ, ਇੱਕ ਯੂਥ ਦਾ ਪ੍ਰਧਾਨ ਬਣਾਓ, ਇੱਕ ਆਪਣਾ ਪ੍ਰਧਾਨ ਬਣਾਓ, ਜਿਹੜਾ ਫੈਸਲਾ ਦੇਣਾ ਠੋਸ ਦਿਓ, ਉਹਦੀ ਅਗਵਾਈ ਕਰੋ। ਇਹ ਨਹੀਂ ਕਿ ਫੈਸਲਾ ਦੇ ਦਿਓ, ਨੌਜਵਾਨ ਉਸ ਫੈਸਲੇ ਵੱਲ ਨੂੰ ਕੂਚ ਕਰ ਦੇਣ, ਤੁਸੀਂ ਸਾਈਡ ਤੇ ਹੋ ਜਾਓ। ਨਹੀਂ, ਇਹ ਗੱਲ ਗਲਤ ਹੈ। ਸਰਕਾਰ ਤੇ ਅਸਰ ਉਦੋਂ ਪੈਣਾ ਆ, ਪਏਗਾ ਵੀ, ਜਦੋਂ ਤੁਸੀਂ ਆਪ ਠੋਸ ਫੈਸਲੇ ਲੈਣ ਲੱਗੇ ਤੇ ਇੱਕ ਹੋ ਗਏ। ਸਮੇਂ ਦੀ ਮੰਗ ਆ ਇਹ ਇੱਕ ਹੋਣ। ਇਹ ਮੈਂ ਠੋਕ ਵਜਾ ਕੇ ਕਹਿਣਾ ਵੀ ਇਹ ਇੱਕ ਹੋਣੇ ਚਾਹੀਦੇ ਅੱਜ ਦੀ।
ਕਰੋਨਾ ਦੀ ਜਿਵੇਂ ਕਿ ਪਹਿਲਾਂ ਵੇਵ ਆਈ ਸੀ, ਦੁਬਾਰਾ ਫਿਰ ਇੱਕ ਵਾਰੀ ਕਰੋਨਾ ਦੀ ਜਿਹੜੀ ਵੇਵ ਆਈ ਹੋਈ ਆ, ਉਹਦੇ ਵਿੱਚ ਪਿਛਲੇ ਸਾਲ ਜਿਵੇਂ ਬਹੁਤ ਹੀ ਜ਼ਿਆਦਾ ਨੁਕਸਾਨ ਝੱਲਣਾ ਪਿਆ ਆ, ਕਈ ਲੋਕ ਘਰਾਂ ਵਿੱਚ ਭੁੱਖੇ ਵੀ ਰਹੇ ਆ, ਕਈ ਲੋਕ ਇਹਦੇ ਵਿੱਚ ਜਿਹੜੇ ਆ ਮਰ ਵੀ ਗਏ ਹੈਗੇ ਆ ਕਰੋਨਾ ਦੀ ਮਹਾਮਾਰੀ ਦੇ ਕਾਰਨ, ਜਾਂ ਫਿਰ ਵੈਸੇ ਕਈ ਭੁੱਖੇ ਲੋਕ ਮਰ ਚੁੱਕੇ ਹੈਗੇ ਆ। ਤੇ ਜਿਹੜੀ ਦੂਸਰੀ ਵੇਵ ਕਰੋਨਾ ਦੀ ਆਈ ਹੈਗੀ ਆ, ਇਹ ਸਰਕਾਰ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਲੱਗਦੀ ਆ। ਪੰਜਾਬ ਸਰਕਾਰ ਜਿਹੜੀ ਆ ਉਹ ਸੈਂਟਰ ਸਰਕਾਰ ਦੇ ਨਾਲ ਤਾਲਮੇਲ ਮਿਲਾ ਕੇ ਚੱਲ ਰਹੀ ਆ।
ਦੇਖੋ ਜੀ, ਜਿਹੜੀ ਕਰੋਨਾ ਦੇ ਕੰਟਰੋਲ ਕਰਨ ਦਾ ਜ਼ਿੰਮੇਵਾਰੀ ਹੈ ਉਹ ਪੂਰੀ ਤਰ੍ਹਾਂ ਨਾਲ ਕੇਂਦਰ ਸਰਕਾਰ ਦੀ ਹੈ। ਸੂਬਾ ਸਰਕਾਰਾਂ ਅਲੱਗ-ਅਲੱਗ ਨੇ, ਕਈ ਜਗ੍ਹਾ ਤੇ ਅਲੱਗ-ਅਲੱਗ ਆ, ਬਹੁਤੀਆਂ ਜਗ੍ਹਾ ਤੇ ਇਹਨਾਂ ਦੀਆਂ ਆਪਦੀਆਂ ਆ। ਜਿੱਥੇ ਇਹਨਾਂ ਦੀ ਆਪਦੀ ਨਹੀਂ ਹੁੰਦੀ ਉੱਥੇ ਤੋੜ ਲੈਂਦੇ ਆ, ਉੱਥੇ ਆਪਦੀ ਕਰ ਲੈਂਦੇ ਆ। ਸੋ ਕਿਤੇ ਨਾ ਕਿਤੇ ਕੇਂਦਰ ਇਹ ਮੰਨੇ ਕਿ ਉਹਦੀ ਇਹ ਗਲਤੀ ਆ। ਜਦੋਂ ਪਿਛਲੇ ਸਾਲ ਆਇਆ ਸੀ ਉਦੋਂ ਹਿੱਕ ਥਾਪੜ ਥਾਪੜ ਕੇ ਕਹਿੰਦੇ ਰਹੇ ਕਿ ਅਮਰੀਕਾ ਕੋ ਇਤਨੀ ਸਹੂਲਤ ਦੇ ਦੀ, ਰੂਸ ਕੋ ਇਤਨੀ ਸਹੂਲਤ ਦੇ ਦੀ, ਇਤਨੇ ਪੈਸੋਂ ਕੀ ਸਹੂਲਤ ਦੇ ਦੀ, ਇਤਨੀ ਵੈਕਸੀਨ ਕੀ ਔਰ ਇਤਨੀ ਆਕਸੀਜਨ ਕੀ। ਅੱਜ ਸਾਨੂੰ ਲੋੜ ਹੈ, ਅੱਜ ਸਾਡੇ ਨਹੀਂ ਆਕਸੀਜਨ ਹੈਗੀ। ਔਰ ਦੂਜੀ ਗੱਲ, ਜਿਨ੍ਹਾਂ ਨੂੰ ਦਿੱਤੀ ਸੀ ਉਹ ਤਾਂ ਉਹਨਾਂ ਦਾ ਸੁਪਨਾ ਹੀ ਸਾਫ਼ ਕਰਤਾ ਲੋਕਾਂ ਨੇ। ਆ ਤੁਸੀਂ ਦੇਖਿਆ ਹੀ ਅਮਰੀਕਾ ਵਾਲਾ ਟਰੰਪ ਕਿੱਥੇ ਗਿਆ। ਔਰ ਮੇਰਾ ਖਿਆਲ ਹੈ ਪ੍ਰਧਾਨ ਮੰਤਰੀ ਜੀ ਇਸ ਗੱਲ ਤੋਂ ਵੀ ਸਬਕ ਲਓ ਕਿ ਤੁਸੀਂ ਜਿਨ੍ਹਾਂ ਨੂੰ ਬਾਰ-ਬਾਰ ਕਹਿੰਦੇ ਸੀ ਅਬ ਕੀ ਬਾਰ ਟਰੰਪ ਸਰਕਾਰ, ਉਹ ਲੋਕਾਂ ਨੇ ਤੁਹਾਡੀ ਗੱਲ ਨਹੀਂ ਮੰਨੀ ਹੈਗੀ। ਇੱਥੋਂ ਸਾਫ਼ ਜ਼ਾਹਰ ਆ ਲੋਕ ਤੁਹਾਡੇ ਤੋਂ ਨਾਰਾਜ਼ ਨੇ, ਤੋਂ ਲੋਕਾਂ ਦੀ ਜਿਹੜੀ ਆ ਉਹ ਨਾਰਾਜ਼ਗੀ ਦੂਰ ਕਰਕੇ ਇਹ ਬਿੱਲ ਰੱਦ ਕਰ ਦਿਓ।
ਹਾਂਜੀ ਸਰ, ਜਿਵੇਂ ਕਿ ਲੋਕਡਾਊਨ ਹੋਇਆ ਸੀਗਾ, ਪਹਿਲਾਂ ਲੋਕਡਾਊਨ ਜਿਹੜਾ ਆ ਇਹ ਇਕੱਲਾ ਐਤਵਾਰ ਵਾਲੇ ਦਿਨ ਦਾ ਕੀਤਾ ਗਿਆ ਸੀ, ਫਿਰ ਲੋਕਡਾਊਨ ਜਿਹੜਾ ਹੁਣ ਸ਼ਨੀਵਾਰ ਨੂੰ ਵੀ ਕਰ ਦਿੱਤਾ ਗਿਆ ਆ। ਤੇ ਪਹਿਲਾਂ ਰਾਤ ਨੂੰ ਜਿਵੇਂ ਕਿ 9 ਵਜੇ ਤੋਂ ਲੈ ਕੇ ਸਵੇਰ ਦੇ 11 ਵਜੇ ਤੱਕ ਲੋਕਡਾਊਨ ਹੁੰਦਾ ਸੀ, ਤੇ ਹੁਣ ਲੋਕਡਾਊਨ ਜਿਹੜਾ ਮਤਲਬ ਕਿ ਅੱਗੇ ਨਾਲੋਂ ਹੌਲੀ ਹੌਲੀ ਵਧਾਇਆ ਜਾ ਰਿਹਾ ਹੈਗਾ ਆ। ਤੇ ਤੁਹਾਨੂੰ ਇਹਦੇ ਪਿੱਛੇ ਕੀ ਲੱਗਦਾ, ਕੀ ਕਾਰਨ ਹੈ ਕਿ ਲੋਕਡਾਊਨ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ ਆ?
ਇਹ ਸਰਕਾਰਾਂ ਦੀ ਸੋਚੀ ਸਮਝੀ ਸਾਜ਼ਿਸ਼ ਹੈ ਵੀ ਅੱਗੇ ਲਾਕਡਾਊਨ ਜਿਹੜਾ ਹੈ ਸੀ, ਮੰਨ ਕੇ ਚਲੋ ਜੋ ਹਫ਼ਤਾਵਾਰੀ ਜਾਂ ਦੋ ਦਿਨ ਕੀਤਾ ਸੀ ਇਹਨਾਂ ਨੇ, ਹੁਣ ਇਹਨਾਂ ਨੇ ਮਤਲਬ ਸ਼ਨੀ ਐਤਵਾਰ ਦਾ ਕਰਤਾ, ਸ਼ਨੀ ਐਤਵਾਰ ਤੋਂ ਕਰਕੇ ਫਿਰ 6 ਵਜੇ ਕਰ ਦਿੱਤਾ। ਪਹਿਲਾਂ 10 ਵਜੇ ਰਾਤ ਨੂੰ ਸੀ, 10 ਵਜੇ ਤੋਂ ਹੁਣ 6 ਵਜੇ ਕਰ ਦਿੱਤਾ, ਕਿਉਂਕਿ ਇਹ ਕਹਿੰਦੇ ਨੇ ਵੀ ਇਹ ਜਿਹੜੇ ਕਿਸਾਨ ਸਾਡੇ ਭਰਾ ਖੜੇ ਆ, ਮਤਲਬ ਇਹਨਾਂ ਤੇ ਅਸਰ ਪਵੇ। ਹਾਂਜੀ, ਇਹਨਾਂ ਦੀ ਸੋਚੀ ਸਮਝੀ ਸਾਜ਼ਿਸ਼ ਹੈ, ਇਸੇ ਕਰਕੇ ਲਾਕਡਾਊਨ ਲਾ ਰਹੇ। ਹੋਰ ਤਾਂ ਇਹਨਾਂ ਦਾ ਕੋਈ ਚਾਰਾ ਨਹੀਂ ਚੱਲ ਰਿਹਾ ਵੀ ਅਸੀਂ ਇਹਨਾਂ ਨੂੰ ਮਤਲਬ ਲਾਕਡਾਊਨ ਲਾਵਾਂਗੇ, ਲੋਕੀ ਆਪੋ ਆਪਦੇ ਘਰਾਂ 'ਚ ਬੈਠਣਗੇ, ਪਰ ਅਸੀਂ ਫਿਰ ਵੀ ਉਹਨਾਂ ਦੀ ਪਾਲਣਾ ਕਰਦੇ ਹਾਂ। ਅਸੀਂ ਪਹਿਲਾਂ ਇੱਥੇ 5 ਵਜੇ ਤੋਂ ਲੈ ਕੇ 8 ਵਜੇ ਤੱਕ ਖੜ੍ਹਦੇ ਸੀ, ਪਰ ਅੱਜ ਇਹਨਾਂ ਨੇ ਜੋ ਟਾਈਮ ਦਿੱਤਾ ਸੀ ਸਾਨੂੰ ਵੀ 6 ਵਜੇ ਦਾ, ਪਰ ਅਸੀਂ 4 ਤੋਂ ਲੈ ਕੇ 6 ਵਜੇ ਤੱਕ ਅਸੀਂ ਪ੍ਰੋਟੈਸਟ ਕਰਾਂਗੇ। ਹਾਂਜੀ ਹਾਂਜੀ ਹਾਂਜੀ।
ਦੇਖਿਆ ਜਾਵੇ ਸਰਕਾਰ ਜਿਹੜੀ ਸਰਕਾਰੀ ਅੰਕੜੇ ਦਿੰਦੀ ਉਹਦੇ ਵਿੱਚ ਬਹੁਤ ਜ਼ਿਆਦਾ ਕਰੋਨਾ ਮਰੀਜ਼ ਪੋਜ਼ਿਟਿਵ ਆ ਰਹੇ ਆ। ਆਪਾਂ ਹੋਰ ਸਟੇਟਾਂ ਦੀ ਗੱਲ ਕਰੀਏ, ਦਿੱਲੀ ਵੱਲ ਬਹੁਤ ਜ਼ਿਆਦਾ ਕਰੋਨਾ ਦੇ ਨਾਲ ਬੁਰਾ ਹਾਲ ਹੈਗਾ ਆ। ਆਪਣੇ ਤੁਸੀਂ ਜਿਸ ਇਲਾਕੇ ਵਿੱਚ ਰਹਿ ਰਹੇ ਹੋ ਉੱਥੇ ਤੁਹਾਡੀ ਜਿਹੜੀ ਗਰਾਊਂਡ ਲੈਵਲ ਦੀ ਰਿਪੋਰਟ ਕੀ ਹੈ ਕਿ ਉੱਥੇ ਸੱਚੀ ਇੰਨਾ ਕਰੋਨਾ ਆਲੇ ਦੁਆਲੇ ਲੋਕਾਂ ਨੂੰ ਹੋ ਰਿਹਾ ਹੈਗਾ ਆ, ਜਾਂ ਫਿਰ ਇੱਕ ਨਜਾਇਜ਼ ਸਿਰਫ ਸਰਕਾਰ ਜਿਹੜੀ ਇੱਕ ਚਾਲ ਚੱਲ ਰਹੀ ਆ?
ਤੁਸੀਂ ਇਹ ਸਮਝੋ ਵੀ ਮੰਨ ਕੇ ਚੱਲੋ ਵੀ ਜਿਹੜੀ ਇਹ ਕਰੋਨਾ ਹੈ, ਕਰੋਨਾ ਕੀ ਗਰੀਬ ਬੰਦਿਆਂ ਨੂੰ ਜਾਂ ਕਿਸਾਨਾਂ ਨੂੰ ਹੋ ਰਿਹਾ? ਕਿਸੇ ਲੀਡਰ ਨੂੰ ਹੋਇਆ ਕਦੀ ਦੇਖਿਆ, ਕਦੀ ਤੁਸੀਂ ਸੁਣਿਆ? ਇੱਕ ਹੋਰ ਵੀ ਗੱਲ ਹੈ, ਜਿਹੜੀਆਂ ਮੌਤਾਂ ਹੁੰਦੀਆਂ ਨੇ ਉਹ ਹਸਪੀਟਲ 'ਚ ਜਾ ਕੇ ਹੁੰਦੀਆਂ ਨੇ। ਜਦ ਬੰਦਾ ਤੁਸੀਂ ਹਸਪੀਟਲ 'ਚ ਦਾਖਲ ਹੋ ਗਿਆ, ਉਸ ਟਾਈਮ ਹੀ ਬੰਦੇ ਨੇ ਮਰਨਾ, ਅੱਗੇ ਪਿੱਛੇ ਕੋਈ ਨਹੀਂ ਮਰਦਾ ਹੈਗਾ। ਤੁਸੀਂ ਆਮ ਬੰਦੇ ਨੂੰ ਜਦੋਂ ਤੁਸੀਂ ਕਿਤੇ ਵੀ ਬਿਮਾਰ ਸ਼ਮਾਰ ਹੁੰਦਾ ਉਹਨੂੰ ਲਈ ਜਾਂਦੇ ਹੋ, ਜਦ ਤੁਸੀਂ ਹਸਪਤਾਲ ਚਲਾ ਗਿਆ ਉਹ ਮਰਿਆ ਹੀ ਬੰਦਾ ਆਉਂਦਾ, ਕਦੀ ਵਾਪਸ ਨਹੀਂ ਆਇਆ ਹੈਗਾ। ਇਹ ਸੋਚੀਆਂ ਸਮਝੀਆਂ ਸਾਜ਼ਿਸ਼ਾਂ ਨੇ ਇਹਨਾਂ ਦੀਆਂ, ਤਾਂ ਹੀ ਕਰੋਨਾ ਕੋਈ ਹੈ ਨਹੀਂ, ਕੋਈ ਕਿਸੇ ਨਹੀਂ। ਅਸੀਂ ਇੰਨੇ ਮੰਨ ਕੇ ਜੋ ਸਾਡੇ ਸਾਰੇ ਰਿਸ਼ਤੇਦਾਰ, ਕੋਈ ਸਾਡੇ ਰਿਸ਼ਤੇਦਾਰ 'ਚ ਕੋਈ ਮਰਿਆ ਕੋਈ ਬੰਦਾ, ਕੋਈ ਕਿਸੇ ਨੂੰ ਕਰੋਨਾ ਹੋਇਆ? ਹਾਂਜੀ, ਅਸੀਂ ਸਾਡੇ ਬੀਬੀਆਂ ਭੈਣਾਂ ਸਾਰੀਆਂ ਖੜੀਆਂ, ਕੋਈ ਇਹਨਾਂ ਦੇ ਵਿੱਚ ਕਿਸੇ ਨੂੰ ਕੋਈ ਕਰੋਨਾ ਹੋਇਆ? ਅੱਜ ਸਾਨੂੰ 100 ਤੇ 35 36 ਦਿਨ ਹੋ ਗਏ ਇੱਥੇ ਖੜਿਆਂ ਨੂੰ। ਸਿਆਲ ਦੇ ਦਿਨਾਂ ਵਿੱਚ ਖੜੇ ਹਾਂ ਅਸੀਂ, ਠੰਡਾਂ ਦੇ ਵਿੱਚ, ਅੱਜ ਗਰਮੀ ਦੇ ਦਿਨ ਆ ਗਏ ਨੇ। ਅਸੀਂ ਇਸੇ ਤਰ੍ਹਾਂ ਖੜੇ ਹਾਂ, ਖੜੇ ਰਵਾਂਗੇ। ਸਾਨੂੰ ਕੋਈ ਕਰੋਨਾ ਦਾ ਡਰ ਨਹੀਂ, ਨਾ ਕਰੋਨਾ ਹੈ। ਇਹ ਇਹਨਾਂ ਦੀ ਸੋਚੀ ਸਮਝੀ ਸਾਜ਼ਿਸ਼ ਹੈ ਵੀ ਕਿਸਾਨਾਂ ਨੂੰ ਉੱਥੋਂ ਜਿਹੜਾ ਮੰਨ ਲਓ ਪਾਸੇ ਕਰਨ ਦਾ ਇਹਨਾਂ ਦਾ ਇਰਾਦਾ ਹੈਗਾ।
ਹੁਕਮਰਾਨ ਜਿਹੜੀ ਅੰਨੀ ਸਰਕਾਰ ਆ ਭਾਰਤ ਦੀ, ਉਹਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਮੋਦੀ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਟਾਈਮ? ਕਿਉਂਕਿ ਉਹ ਆਪਣੇ ਪੂਰੇ ਦੇਸ਼ ਦਾ ਜਿਹੜਾ ਇੱਕ ਪ੍ਰਧਾਨ ਮੰਤਰੀ ਆ, ਇੱਕ ਲੋਕਤੰਤਰ ਆ, ਲੋਕਾਂ ਦੀ ਵੋਟਾਂ ਨਾਲ ਉਹ ਪ੍ਰਧਾਨ ਮੰਤਰੀ ਬਣਿਆ ਵਾ ਆ। ਅੱਜ ਲੋਕਾਂ ਦੇ ਖਿਲਾਫ ਇਹ ਕਾਨੂੰਨ ਪਾਸ ਕਰ ਰਿਹਾ, ਉਹਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਉਹਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਮੰਨ ਲਓ ਸਿਆਣਾ ਬਣੇ, ਕਿਉਂਕਿ ਜਿੰਨੇ ਵੀ ਕਿਸਾਨ ਵੀਰ ਬੈਠੇ ਆ, ਅਸੀਂ ਆਪੋ ਆਪਦੇ ਮੰਨ ਲੜਾਈਆਂ ਲੜ ਰਹੇ ਹਾਂ, ਅਸੀਂ ਕਿਸੇ ਦੀ ਨਹੀਂ ਲੜਦੇ। ਕਿਉਂਕਿ ਇਹ ਜੇ ਪ੍ਰਧਾਨ ਮੰਤਰੀ ਚੰਗਾ ਹੋਵੇ, ਅੱਜ ਸਾਡੇ ਜਿਹੜੇ ਕਿਸਾਨ ਇੰਨੇ 400 ਦੇ ਉੱਤੇ ਸਾਡੇ ਸ਼ਹੀਦ ਹੋ ਗਏ ਨੇ, ਕਿਉਂਕਿ ਉਹ ਇਹਨਾਂ ਦੀ ਬਦੌਲਤ, ਇਸੇ ਬੰਦੇ ਦੀ ਬਦੌਲਤ ਹੋਏ ਨੇ। ਅੱਜ ਬਜ਼ੁਰਗ ਸਾਡੇ ਨਿੱਕੀਆਂ ਨਿੱਕੀਆਂ ਮਾਤਾਵਾਂ ਬੱਚੇ ਬੈਠੇ ਨੇ, ਮਾਤਾਵਾਂ ਬੈਠੀਆਂ 80-80 ਸਾਲ ਦੀਆਂ, ਕਾਹਦੇ ਵਾਸਤੇ ਬੈਠੀਆਂ? ਅਸੀਂ ਆਪਦੇ ਘਰ ਨਹੀਂ ਬੈਠ ਸਕਦੇ? ਇਹਦੇ ਕਾਰਨ ਹੀ ਬੈਠੇ ਆ। ਹੁਣ ਉਹਨੂੰ ਇਹ ਹੈਗਾ ਵੀ ਇਹ ਤਾਂ ਬੰਦੇ ਹਿੱਲਣ ਵਾਲੇ ਨਹੀਂ। ਅਸੀਂ ਕਣਕਾਂ ਵੱਢ ਲਈਆਂ ਨੇ, ਕਣਕਾਂ ਤੋਂ ਬਾਅਦ ਜਿੰਨੀਆਂ ਜਿਵੇਂ ਸਾਡੀਆਂ ਸਟੈਪ ਬਾਈ ਸਟੈਪ ਅਸੀਂ ਨਾ ਟੋਲੀਆਂ ਬਣਾਈਆਂ ਹੋਈਆਂ ਨੇ, ਮੰਨ ਲਓ 15-15 ਦਿਨ ਦੀਆਂ, ਕੋਈ ਹਫ਼ਤੇ ਦੀਆਂ, ਕੋਈ 10-10 ਦਾ ਬੰਦੇ ਅਸੀਂ ਜਾ ਕੇ ਉੱਥੇ ਰਹਿੰਦੇ। ਹੁਣ ਤਾਂ ਅਸੀਂ ਕਣਕਾਂ ਨਿਬੇੜ ਲਈਆਂ, ਹੁਣ ਫਿਰ ਸਾਡੇ ਚਾਲੇ ਪੈ ਗਏ ਦਿੱਲੀ ਨੂੰ। ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਅਸੀਂ ਇਹਨੂੰ ਇਹੀ ਦਰਖਾਸਤ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਆ ਵੀ ਆਪਦੇ ਕਾਨੂੰਨ ਕਾਲੇ ਵਾਪਸ ਕਰੇ। ਅਸੀਂ ਕੋਈ ਉਹਨਾਂ ਦੇ ਵਿੱਚ ਰੱਦੋ ਬਦਲ ਨਹੀਂ ਕਰ ਦੇਣੀ, ਕਾਨੂੰਨ ਵਾਪਸ ਕਰਾਉਣੇ ਅਸੀਂ ਤਾਂ ਜੀ। ਹਾਂਜੀ।
ਕਿਸਾਨਾਂ ਨੇ ਜਿਹੜੇ ਆ ਇਹ ਜਿਵੇਂ ਜਦੋਂ ਇਹ ਸਟਰਗਲ ਸਟਾਰਟ ਹੋਈ ਸੀਗੀ ਤਾਂ ਸਰਕਾਰ ਨੇ ਦੇਖਿਆ ਸੀਗਾ ਕਿ ਸੜਕਾਂ ਪੁੱਟਤੀਆਂ ਸੀ ਬਹੁਤ, ਕਾਨੂੰਨ ਦਾ ਇੱਕ ਤਰ੍ਹਾਂ ਦਾ ਸਰਕਾਰ ਨੇ ਜਿਹੜਾ ਚੰਗੀ ਤਰ੍ਹਾਂ ਮਤਲਬ ਮਜ਼ਾਕ ਉਡਾਇਆ ਸੀਗਾ। ਤੇ ਜਦੋਂ ਫਿਰ 26 ਜਨਵਰੀ ਵਾਲੇ ਦਿਨ ਲਾਲ ਕਿਲੇ ਉੱਤੇ ਇੱਕ ਆਪਣੇ ਖਾਲਸਾ ਨਿਸ਼ਾਨ ਜਿਹੜਾ ਲਹਿਰਾਇਆ ਗਿਆ, ਬੇਸ਼ੱਕ ਉਹ ਥੱਲੇ ਲਹਿਰਾਇਆ ਗਿਆ ਸੀ, ਉਹ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣ ਲਈ ਨਹੀਂ ਸੀ, ਪਰ ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਕਿ ਸਰਕਾਰ ਨੇ ਜਿਹੜੇ ਇਹਦੇ ਲਈ ਜਿਹੜੇ ਮਤਲਬ ਕਦਮ ਚੁੱਕੇ ਉਹ ਗਲਤ ਚੁੱਕੇ ਆ ਜੀ?
ਗਲਤ ਚੁੱਕੇ, ਬਿਲਕੁਲ ਚੁੱਕੇ। ਕੋਈ ਇਹ ਸਰਕਾਰਾਂ ਆਪਣਾ ਨੁਕਸਾਨ ਕਰਨਾ ਚਾਹੁੰਦੀਆਂ, ਉਹਨਾਂ ਦਾ ਨੁਕਸਾਨ ਆਪਣਾ ਨਹੀਂ ਕੀਤਾ, ਸਾਡਾ ਕੀਤਾ, ਪ੍ਰਜਾ ਦਾ ਕੀਤਾ। ਸਾਡੀਆਂ ਸਾਡੀਆਂ ਸੜਕਾਂ ਨੇ, ਕੋਈ ਉਹਨਾਂ ਦੀਆਂ ਸੜਕਾਂ ਨਹੀਂ ਗੀਆਂ। ਕੋਈ ਕਿਤੇ ਹੋ ਸਕਦਾ ਵੀ ਅਸੀਂ ਚਲੋ ਮੰਨ ਕੇ ਚਲੋ ਅਸੀਂ ਲਾਲ ਕਿਲੇ, ਸਾਨੂੰ ਜਾਣ ਦਾ ਅਧਿਕਾਰ ਨਹੀਂ ਹੈਗਾ? ਅਸੀਂ 26 ਜਨਵਰੀ ਨੂੰ, 15 ਜਨਵਰੀ ਨੂੰ ਅੱਗੇ ਵੀ ਤਾਂ ਲੋਕ ਜਾਂਦੇ ਸੀ। ਕੀ ਅੱਜ 26 ਜਨਵਰੀ ਕਰਕੇ ਇਹਨਾਂ ਨੇ ਪੱਟਣ ਕਰਕੇ ਇਹਨਾਂ ਨੇ ਪੱਟਿਆ, ਸਾਨੂੰ ਨਾ ਜਾਣ ਦਿੱਤਾ ਹੈਗਾ? ਅਸੀਂ ਆਪਣੇ ਆਪ ਜਾ ਸਕਦੇ ਹਾਂ। ਪਰ ਕੀ ਜਦੋਂ ਇਹਨਾਂ ਨੇ ਉੱਥੇ ਜਦੋਂ ਸਾਨੂੰ ਉਹਨਾਂ ਮੈਪ ਰੋਡ ਦੇ ਦਿੱਤਾ, ਕੀ ਬੰਦੇ ਆਪਣੇ ਆਪ ਚਲੇ ਗਏ? ਇਹਨਾਂ ਦੇ ਘਲਾਏ ਘੱਲੇ। ਹਾਂਜੀ, ਜਦੋਂ ਤੁਸੀਂ ਆਹ ਸੜਕ ਬੰਦ ਹੀ ਕਰ ਦਿੱਤੀ, ਜਦੋਂ ਤੁਸੀਂ ਸੜਕ ਖੋਲ੍ਹਤੀ, ਜਿਹੜੇ ਬੰਦੇ ਅਣਜਾਣ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਅਸੀਂ ਜਾਣਾ ਕਿੱਧਰ ਨੂੰ ਹੈ। ਹਾਂਜੀ, ਉਹ ਤਾਂ ਇਹਨਾਂ ਦੇ ਕਹਿਣ ਤੇ ਗਏ ਨਾ, ਮੰਨ ਲਓ ਉਹਨਾਂ ਸੜਕਾਂ ਖੋਲ੍ਹਤੀਆਂ। ਹਾਂਜੀ।
ਮਾਤਾ ਜੀ, ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਕੀ ਲੱਗਦਾ ਤੁਹਾਨੂੰ, ਸੰਘਰਸ਼ ਜਿਹੜਾ ਬਹੁਤ ਹੀ ਲੰਬਾ ਜਾ ਚੁੱਕਿਆ ਆ, ਕੀ ਲੱਗਦਾ ਕਿ ਕਿਸਾਨ ਜਿਹੜੇ ਆ ਉਹ ਆਪਣੇ ਇਸ ਸੰਘਰਸ਼ ਵਿੱਚ ਜਿੱਤ ਜੂਗੇ? ਕਿਉਂਕਿ ਜਿਹੜਾ ਸੰਘਰਸ਼ ਹੈ ਇੱਕ ਇਤਿਹਾਸ ਬਣ ਚੁੱਕਿਆ ਆ, ਪੂਰੀ ਦੁਨੀਆ ਦੇ ਵਿੱਚ ਇਹਦੀ ਗੱਲ ਹੋ ਰਹੀ ਆ। ਪ੍ਰਮਾਤਮਾ ਦੀ ਇੰਨੀ ਇੱਥੇ ਕਿਰਪਾ ਕਿ ਇੰਨਾ ਲੰਬਾ ਕਦੇ ਕੋਈ ਸੰਘਰਸ਼ ਨਹੀਂ ਚੱਲਿਆ ਹੈਗਾ ਆ। ਤੇ ਕੀ ਲੱਗਦਾ ਕਿ ਐਡਾ ਲੰਬਾ ਸੰਘਰਸ਼ ਚੱਲਣ ਦੇ ਬਾਅਦ, ਇੰਨਾ ਖਰਚਾ ਹੋਣ ਦੇ ਬਾਅਦ, ਇੰਨੀਆਂ ਕੁਰਬਾਨੀਆਂ ਦੇਣ ਦੇ ਬਾਅਦ ਇਸ ਸੰਘਰਸ਼ ਵਿੱਚੋਂ ਕੋਈ ਆਊਟਪੁੱਟ ਨਿਕਲੂਗੀ, ਆਪਾਂ ਸੰਘਰਸ਼ ਜਿੱਤ ਪਾਵਾਂਗੇ ਜੀ?
ਅਸੀਂ ਜਿੱਤੇ ਹੋਏ ਆ, ਅਸੀਂ ਪਹਿਲਾਂ ਹੀ ਜਿੱਤੇ ਹੋਏ ਆ। ਅਸੀਂ ਖਾਲਸਾ ਵਾਂ, ਅਸੀਂ ਮਹਾਰਾਜ ਦਾ ਅੰਮ੍ਰਿਤ ਪੀਤਾ ਹੋਇਆ, ਅਸੀਂ ਤੇ ਜਿੱਤੇ ਹੋਏ ਆ। ਅਸੀਂ ਨਾ ਹਾਰਨਾ ਹੀ ਆ ਤੇ ਨਾ ਹੀ ਸਿੱਖੇ ਹੀ ਆ। ਅਸੀਂ ਬਹੁਤ ਗੁਰੂ ਦੇ ਸਿੱਖ ਆ, ਸਾਨੂੰ ਮਹਾਰਾਜ ਨੇ ਇੰਨੀ ਥਾਪਨਾ ਦਿੱਤੀ ਹੋਈ, ਅਸੀਂ ਜਿੱਤੇ ਹੋਏ ਆ। ਇਹ ਹੁਣ ਹਰਿਆ ਹੋਇਆ ਵਾ, ਇਹ ਲੁਕਦਾ ਫਿਰਦਾ ਵਾ। ਇਹਦੀਆਂ ਤੇ ਪਹਿਲਾਂ ਬਾਹਾਂ ਮਰੋੜ ਕੇ ਤੇ ਅਡਾਨੀ ਅੰਬਾਨੀ ਨੇ ਪਿੱਛੇ ਲਾਈਆਂ ਹੋਈਆਂ। ਇਹ ਤੇ ਵਿਕਿਆ ਹੋਇਆ, ਇਹਦੇ ਤੇ ਅਸੀਂ ਕੀ ਭਰੋਸਾ ਕਰੀਏ? ਇਹ ਤੇ ਅੱਜ ਲਾਸ਼ਾਂ ਗੜਿਆ ਲੋਕਾਂ ਨੂੰ ਕਹਿੰਦਾ ਵਾ ਕਰੋਨਾ ਕਰੋਨਾ। ਉਹ ਕਰੋਨਾ ਨਹੀਂ ਗਾ ਜਦੋਂ ਲੋਕਾਂ ਦੀ ਡੈੱਡ ਬੋਡੀਆਂ ਅੰਦਰ ਕਰਕੇ ਚੀਰ ਪਾੜ ਕਰਨ ਡਏ ਆ ਨੰਗੇ ਹੱਥਾਂ ਨਾਲ। ਲੋਕਾਂ ਨੂੰ ਕਹਿੰਦੇ ਆਪਣੇ ਬੱਚੇ ਨਾ ਵੇਖੋ, ਲੋਕਾਂ ਨੂੰ ਕਹਿੰਦੇ ਤੁਹਾਨੂੰ ਫੋਟੋਆਂ ਪਾ ਦਿੰਦੇ ਆ, ਤੁਸੀਂ ਸ਼ਮਸ਼ਾਨ ਘਾਟ ਨਹੀਂ ਜਾਣਾ। ਉਹ ਦੱਸੋ ਤੁਸੀਂ, ਜਦੋਂ ਜਾ ਕੇ ਉਹਨਾਂ ਦੇ ਚੀੜ ਫਾੜ ਕਰਦੇ ਆ, ਅਸੀਂ ਡੈੱਡ ਬੋਡੀਆਂ ਵੇਖਣ ਡਏ ਆ, ਉਹ ਕਿਵੇਂ ਕਰਦੇ ਆ? ਜਿਹੜੇ ਉਹਨਾਂ ਦੇ ਅੰਗ ਕੱਢਦੇ ਆ, ਕਿਹਨਾਂ ਨੂੰ ਪਾਉਂਦੇ, ਦੱਸਣ ਸਾਨੂੰ। ਜਦੋਂ ਉਹ ਉਹਨਾਂ ਨੂੰ ਕਰੋਨਾ ਹੋ ਗਿਆ, ਕਿਹਨੂੰ ਪਾਉਂਦੇ ਡੈੱਡ ਬੋਡੀਆਂ ਕੱਢ ਕੱਢ ਕੇ? ਉਹਨਾਂ ਦੀਆਂ ਡੈੱਡ ਬੋਡੀਆਂ ਅੰਗ ਕੱਢ ਕੇ ਕਿਹਨੂੰ ਪਾ ਰਹੇ ਆ? ਇੱਕ ਤੇ ਬੰਦੇ ਦੇ ਲਾਗੇ ਨਹੀਂ ਜਾਣਾ, ਜਦੋਂ ਧੂੰ ਨਹੀਂ ਆਉਣਾ ਚਾਹੀਦਾ ਉਹਦੇ ਲਾਗੇ ਹੱਥ ਨਹੀਂ ਲਾਣਾ। ਇਹ ਕਿਹਨੂੰ ਪਾ ਰਹੇ ਆ ਉਹਨਾਂ ਦੇ ਅੰਗ?
ਦੂਜੀ ਗੱਲ ਇਹ ਆ, ਇਹ ਵੇਖੋ ਇਹ ਰੈਲੀਆਂ ਕਰਦੇ ਆ, ਅਸੀਂ ਕਿਸੇ ਕਿਸੇ ਦੇ ਮਗਰ ਨਹੀਂ, ਇੱਕ ਕਿਸਾਨ ਆ ਤੇ ਕਿਸਾਨੀ ਹੀ ਜਿੱਤ ਕੇ ਜਾਣਾ ਅਸੀਂ। ਤੇ ਅਸੀਂ ਇਹ ਕਹਿੰਦੇ ਕਿ ਜਿਹੜਾ ਹੁਣ 3 ਤਰੀਕ ਤੋਂ ਇਹ ਕਹਿ ਰਹੇ ਅਸੀਂ ਲੋਕਡਾਊਨ ਲਾਉਣਾ ਪੱਕਾ ਕਹਿ ਰਹੇ ਆ ਨਾ, ਅਸੀਂ ਨਹੀਂ ਹਟਣਾ, ਜਿਹੜਾ ਮਰਜ਼ੀ ਨਾ ਆਵੇ, ਆਪਾਂ ਇੱਥੇ ਆਉਣਾ ਹੀ ਆਉਣਾ। ਇਹ ਸਿਰਫ ਕਿਸਾਨਾਂ ਦਾ ਕਰਕੇ ਡਿਆ ਪੰਗੇ ਪਾਉਣ। ਪਹਿਲਾਂ ਇਹਨਾਂ ਨੇ ਇਹ ਕੰਮ ਕੀਤਾ, ਪਹਿਲਾਂ ਇਹਨਾਂ ਨੇ ਇਹ ਬਿਮਾਰੀ ਲਿਆਂਦੀ, ਬਾਅਦ ਚ ਇਹਨੇ ਤਿੰਨੇ ਕਾਨੂੰਨ ਲਿਆਂਦੇ, ਬਾਅਦ ਚ ਲਿਆਂਦੇ ਤਿੰਨ ਕਾਨੂੰਨ, ਕਿਉਂਕਿ ਸਿੱਖਾਂ ਦਾ ਕਰਕੇ, ਕਿਸਾਨਾਂ ਦਾ ਕਰਕੇ, ਸਾਡੇ ਭਰਾਵਾਂ ਦਾ ਕਰਕੇ ਤਾਂ ਲਿਆਂਦੇ ਆ, ਠੀਕ ਹੈ। ਹੁਣ ਇਹਨੇ ਕੀ ਕੀਤਾ? ਹੁਣ ਇਹ ਡੈੱਡ ਬੋਡੀਆਂ, ਕਿੰਨੇ ਕੁ ਸਿੱਖ ਮਾਰੂਗਾ ਇਹ, ਕਿੰਨੇ ਕੁ ਪਰਿਵਾਰ ਮਾਰੂਗਾ ਇਹ, ਕਿੰਨੀ ਕੁ ਦੁਨੀਆ ਮਾਰੂਗਾ ਇਹ? ਚਾਹ ਵੇਚਣਾ ਬਰਬਾਦ ਬੰਦਾ, ਦੁਨੀਆ ਬਰਬਾਦ ਕਰਤੀ ਇਸਨੇ, ਨਾ ਆਪਣਾ ਘਰ ਵਸਾਇਆ, ਜਿਨ੍ਹਾਂ ਦੇ ਵਸੇ ਉਹ ਵੀ ਉਜਾੜਤੇ ਇਸ ਬੰਦੇ ਨੇ। ਜੇ ਕਿਤੇ ਸਾਡਾ ਟਾਕਰਾ ਹੋ ਜੇ ਨਾ ਇਹਦੇ ਨਾਲ, ਤੇ ਇਹਨੂੰ ਦੱਸੀਏ ਵੀ ਕਿੱਦਾਂ ਕਿਸਾਨਾਂ ਨਾਲ ਮੱਥਾ ਲਾਈਦਾ। ਇਹਨੂੰ ਹਜੇ ਵੀ ਮੱਤ ਆ ਜੇ, ਵੋਟ ਤੈਨੂੰ ਪਾਉਣੀ ਨਹੀਂ। ਜੇ ਸੋਚੇ ਦੁਬਾਰਾ ਕੁਰਸੀ ਤੇ ਆਜੂ, ਸਾਡੇ ਭੈਣ ਭਰਾ ਜਿਹੜੇ ਮਰ ਗਏ ਉਹ ਆਉਣਗੇ ਦੁਬਾਰਾ? ਨਹੀਂ ਆਉਣੇ ਨਾ। ਰਾਤ ਦਿਨ ਅਸੀਂ ਰੋਨੇ। ਹੁਣ ਇਹਨੇ ਲੋਕਡਾਊਨ ਲਾ ਕੇ ਦੁਨੀਆ ਅੰਦਰ ਵਾੜ ਦੇਣੀ, ਅਸੀਂ ਵੜ ਜਾਂਗੇ? ਕਿੰਨਾ ਕੁ ਚਿਰ ਵਾੜੂਗਾ ਲੋਕਾਂ ਨੂੰ? ਇਹ ਸਾਨੂੰ ਕਹੂਗਾ ਇੱਥੇ ਨਹੀਂ ਖਲੋਣਾ, ਕਿਉਂ ਅਸੀਂ ਨਹੀਂ ਖਲੋਵਾਂਗੇ? ਸਿਰਫ ਇਹ ਇਸ ਕਰਕੇ ਲਾ ਰਿਹਾ ਕਿ ਜਿਹੜੇ ਦੁਨੀਆ ਬਾਹਰ ਖੜਦੀ ਆ, ਚੌਂਕਾਂ 'ਚ ਖੜਦੀ ਆ, ਇਹ ਨਾ ਖੜੇ। ਅਸੀਂ ਵੀਰ ਮੇਰੇ ਰੁਕਣਾ ਨਹੀਂਗਾ, ਅਸੀਂ ਰੁਕਣਾ ਇੱਥੇ ਹੀ ਆ ਕੇ ਰੁਕਣਾ ਵਾ। ਜੇ ਸਾਡੇ ਭਰਾ ਦਿੱਲੀ ਮਰ ਰਹੇ ਆ ਨਾ, ਅਸੀਂ ਇੱਥੇ ਮਰਨਾ। ਅਸੀਂ ਜਿੱਤੇ ਹੋਏ ਆ, ਹਰੇ ਨਹੀਂ, ਅਸੀਂ ਜਿੱਤੇ ਹੋਏ ਆ। ਸਾਡਾ ਸਭ ਦਾ ਇੱਕ ਆ, ਅਸੀਂ ਜਿੱਤੇ ਹੋਏ ਆ।
ਇੱਕ ਅਸੀਂ ਸਾਰਿਆਂ ਦੇ ਵੱਲੋਂ ਤੁਹਾਨੂੰ ਅਪੀਲ ਕਰਨੀ ਆ ਜੀ, ਸਾਡੀ ਅਪੀਲ ਪ੍ਰਸ਼ਾਸਨ ਤੱਕ ਪਹੁੰਚਾਓ ਵੀ ਜਿਹੜਾ ਆ ਲੋਕਡਾਊਨ 6 ਵਜੇ ਵਾਲਾ ਕੀਤਾ ਤਾਂ ਜਮਾਂ ਹੀ ਇੱਥੇ ਸੰਘੀ ਤੇ ਹੱਥ ਰੱਖਣ ਵਾਲੀ ਗੱਲ ਹੈ। ਇੱਕ ਤਾਂ ਆਮ ਗਰੀਬ ਵਰਗ ਜਿਹੜਾ ਵਿਚਾਰਾ ਕਿਰਾਇਆਂ ਤੇ ਲੈ ਲੈ ਕੇ ਘਰ ਰਹਿੰਦਾ ਆ, ਛੱਤ ਹੈਗੀ ਆ ਮਾੜੀ ਮੋਟੀ, ਉਹ ਤੋਂ ਕਿਰਾਇਆ ਹੀ ਨਹੀਂ ਦਿੱਤਾ ਜਾਣਾ ਹੈਗਾ। ਜਿਹੜਾ ਕੋਈ ਰੁਜ਼ਗਾਰ ਕਰਕੇ ਆਪਣਾ ਕੰਮ 5 ਵਜੇ ਨਿਕਲਦਾ, ਉਹ ਵੀ 6 ਵਜੇ ਕਿੱਥੇ ਪਹੁੰਚਦਾ ਭਾਜੀ। ਇਹਨੂੰ 9 ਵਜੇ ਕੀਤਾ, ਅਸੀਂ ਮਾੜਾ ਨਹੀਂ ਕਹਿੰਦੇ, 9 ਵਜੇ ਕਰ ਲਓ, ਰਾਤ ਭਰ ਰੱਖੋ। ਪਰ ਅਸੀਂ ਵੀਪੀ ਸਿੰਘ ਬਦਨੌਰ ਜੀ ਗਵਰਨਰ ਸਾਹਿਬ ਨੇ ਸਾਡੇ chandigarh, punjab ਦੇ ਗਵਰਨਰ ਤੇ chandigarh ਦੇ ਪ੍ਰਸ਼ਾਸਕ ਨੇ, ਤੁਹਾਡੇ ਰਾਹੀਂ ਉਹਨਾਂ ਨੂੰ ਅਪੀਲ ਕਰਾਂਗੇ ਵੀ ਰਾਤ ਨੂੰ 10 ਵਜੇ ਤੋਂ ਸਵੇਰੇ 5 ਵਜੇ ਤੱਕ ਲੋਕਡਾਊਨ ਰੱਖੋ ਜੀ, ਕਿਉਂਕਿ ਲੋਕਡਾਊਨ ਜਿਹੜਾ 6 ਵਜੇ ਤੋਂ ਆਣਾ, ਇਹਨੇ ਲੱਕ ਤੋੜ ਦੇਣਾ ਆ ਲੋਕਾਂ ਦਾ, ਲੋਕਾਂ ਦਾ ਜੀਣਾ ਬੇਹਾਲ ਹੋ ਜਾਣਾ ਆ। ਵੱਡਿਆਂ ਨੂੰ ਤਾਂ ਕੋਈ ਫਰਕ ਨਹੀਂ ਪੈਣਾ, ਜਿਨ੍ਹਾਂ ਦੇ ਕੋਲ ਸਰਕਾਰੀ ਗੱਡੀਆਂ ਆ, ਅੱਗੇ ਪਿੱਛੇ ਵੀ ਸਰਕਾਰੀ ਬੰਦੇ ਆ, ਉਹਨਾਂ ਨੂੰ ਤਾਕੀ ਖੋਲ੍ਹਣ ਲਈ ਵੀ ਸਰਕਾਰੀ ਹੈ, ਕੋਠੀ ਵੀ ਸਰਕਾਰੀ ਹੈ। ਜਿਸ ਬੰਦੇ ਨੇ ਆਪਣੀ ਝੌਂਪੜੀ 'ਚ ਜਾਣਾ ਆ, ਉਹਨਾਂ ਦਾ ਝੁੱਗਾ ਚੌੜ ਕਰ ਦਿੱਤਾ ਤੁਸੀਂ। ਇਹ ਕੰਮ ਨਾ ਕਰੋ ਪਲੀਜ਼। 6 ਵਜੇ ਦੀ ਜਗ੍ਹਾ 10 ਤੋਂ 5 ਵਜੇ ਤੱਕ ਜਿਹੜਾ ਉਹ ਤੁਸੀਂ ਲੋਕਡਾਊਨ ਨਾਈਟ ਦਾ ਕਰੋ। ਸੋ ਤੁਸੀਂ ਆਏ ਹੋ ਅੱਜ, ਤੁਹਾਡਾ ਸਾਰਿਆਂ ਦਾ ਭਾਈ ਪ੍ਰੈਸ ਵਾਲਿਆਂ ਦਾ ਅਸੀਂ ਸਾਰੇ ਕਿਸਾਨ ਮੋਰਚਾ ਸੈਕਟਰ 39 ਦੇ ਵੱਲੋਂ ਧੰਨਵਾਦ ਕਰਦੇ ਹਾਂ, welcome ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਹਮੇਸ਼ਾ ਅੱਗੇ ਤੋਂ ਵੀ ਸਾਡੇ ਵਿੱਚ ਆਓ।
ਹੱਥ ਜੋੜ ਕੇ ਸਾਡੀ ਬੇਨਤੀ ਆ ਕਿ ਜਿਹੜਾ 3 ਵਜੇ ਦਾ ਲੋਕਡਾਊਨ ਇਹ ਪੱਕਾ ਕਰ ਰਿਹਾ, ਸਾਡੇ ਵੱਲੋਂ ਇਹ ਆ ਕਿ ਜਿੰਨੇ ਵੀ chandigarh ਮੋਹਾਲੀ ਦੇ ਚੌਂਕਾਂ 'ਚ ਅਸੀਂ ਖੜਦੇ ਆ, ਅਸੀਂ ਰੁਕਣੋਂ ਨਹੀਂ ਹਟਣਾ। ਇਹ ਕਿੰਨਿਆਂ ਕੁ ਨੂੰ ਚੁੱਕਣਗੇ, ਕਿੰਨਿਆਂ ਕੁ ਨੂੰ ਜੇਲ੍ਹਾਂ ਨੂੰ ਲੈ ਕੇ ਜਾਣਗੇ? ਅਸੀਂ 2 ਘੰਟੇ ਇੱਥੇ ਰੁਕਣਾ ਤੇ ਰੁਕਣਾ ਹੀ ਆ। ਸਾਡੇ ਵੱਲੋਂ ਪੱਕਾ ਲੋਕਡਾਊਨ ਲਾਉਣਾ, ਲਾ ਦੇਣ, ਅਸੀਂ ਭੁੱਖੇ ਰਹਿ ਲਾਂਗੇ, ਅਸੀਂ ਇੱਥੇ ਰੁਕਣੋਂ ਨਹੀਂ ਹਟਣਾ ਹੈਗਾ।
ਇੱਕ ਹੋਰ ਗੱਲ ਭਾਜੀ ਇਹ ਹੈ ਵੀ ਸਾਡੇ ਨਾਲੋਂ ਕਰੋਨਾ ਨਾਲੋਂ ਖਤਰਨਾਕ ਵੱਧ ਬਿੱਲ ਨੇ ਜੀ।
ਖੇਤੀ ਕਾਨੂੰਨ ਨੇ। ਸੋ ਇਹ ਖੇਤੀ ਕਾਨੂੰਨ ਕਰੋਨਾ ਦਾ ਸਾਨੂੰ ਹਾਲ ਦੀ ਘੜੀ ਚਲੋ ਅੱਜ ਨਹੀਂ ਕੱਲ੍ਹ ਨਹੀਂ ਇਹਦਾ ਇਲਾਜ ਸ਼ੁਰੂ ਹੋ ਜਾਊਗਾ, ਪਰ ਇਹ ਖੇਤੀ ਕਾਨੂੰਨਾਂ ਦਾ ਜਿਹੜਾ ਇਲਾਜ ਜਿਹੜਾ ਇਹ ਕੱਢ ਰਹੇ ਬਣਾ ਰਹੇ ਆ, ਇਹਦਾ ਇਲਾਜ ਕੋਈ ਨਹੀਂ ਜੇ ਇਹ ਇਸੇ ਤਰ੍ਹਾਂ ਹੀ ਲਾਗੂ ਰਹਿੰਦੇ ਨੇ। ਸੋ ਅਸੀਂ ਉਸ ਭਵਿੱਖੀ ਉਹਨੂੰ ਲੈ ਕੇ ਭਵਿੱਖ ਨੂੰ ਤਾਂ ਇੱਥੇ ਰੋਜ਼ ਖੜ੍ਹਦੇ ਹਾਂ, ਕਿਉਂਕਿ ਕਰੋਨਾ ਨਾਲੋਂ ਕਿਤੇ ਵੱਧ ਖਤਰਨਾਕ ਨੇ, ਜਿਹਦਾ ਰਿਜ਼ਲਟ ਅਜੇ ਸਾਨੂੰ ਮਿਲਣਾ ਸ਼ੁਰੂ ਹੋ ਚੁੱਕਿਆ ਏ। ਜੇ ਅਸੀਂ ਉਹਨੂੰ ਸਮਝੀਏ ਤਾਂ ਅੱਜ ਜਿਹੜੇ ਰੇਟ ਚੱਲਦੇ ਪਏ ਨੇ ਹਰ ਚੀਜ਼ ਦੇ, ਉਹ ਸਾਨੂੰ ਕਿਤੇ ਨਾ ਕਿਤੇ ਉਹ ਆ ਰਹੀ ਹੈ ਗੱਲ ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਗਰੀਬ ਬੰਦੇ ਲਈ ਜਿਹੜੀ ਰੋਟੀ ਖਾਣੀ ਆ ਉਹ ਐਡੀ ਭਾਰੀ ਹੋ ਜਾਊਗੀ ਕਿ ਉਹ ਉਦੋਂ ਮੱਥੇ ਦੇ ਹੱਥ ਮਾਰਨਗੇ ਵੀ ਯਾਰ ਇਹ ਕਿਹੋ ਜਿਹੇ ਕਾਨੂੰਨ ਲਾਗੂ ਹੋ ਗਏ ਨੇ। ਸੋ ਮੇਰੀ ਬੇਨਤੀ ਹੈ ਵੀ ਜਿਹੜੇ ਹਜੇ ਵੀ ਘਰਾਂ 'ਚ ਬੈਠੇ ਨੇ ਉਹ ਬਾਹਰ ਆਉਣ, ਵਿਰੋਧ ਕਰਨ, ਤੇ ਸਰਕਾਰ ਨੂੰ ਵੀ ਅਕਲ ਆਉਣੀ ਚਾਹੀਦੀ ਆ ਵੀ ਅਸੀਂ ਹੁਣ ਆਪਣੀ ਗੁੰਡਾਗਰਦੀ ਛੱਡ ਕੇ ਲੋਕ ਹਿੱਤ ਦੇ ਵਿੱਚ ਇਹ ਕੰਮ ਕਰੀਏ ਤੇ ਬਿੱਲਾਂ ਨੂੰ ਵਾਪਸ ਲਈਏ। ਜੇ ਕਰੋਨਾ ਹੈ ਤਾਂ ਵੀ ਸਾਨੂੰ ਉਹ ਸੇਫ ਕਰਨ, ਜੇ ਨਹੀਂ ਹੈ ਤਾਂ ਵੀ ਸਾਨੂੰ ਉਹ ਸੇਫ ਕਰਨ, ਇਹ ਬਿੱਲ ਵਾਪਸ ਲੈ ਕੇ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਇਹ ਕਿਸਾਨ ਮੋਰਚਾ ਸੈਕਟਰ 39 ਦੇ ਸਾਡੇ ਨਾਲ ਜਿਹੜੇ ਆ ਸੰਘਰਸ਼ੀਲ ਲੋਕ ਜੁੜੇ ਹੋਏ ਸੀ, ਜਿਨ੍ਹਾਂ ਨੇ ਕਿਸਾਨ ਸੰਘਰਸ਼ ਨੂੰ ਹਮਾਇਤ ਦਿੰਦਿਆਂ ਹੋਇਆਂ ਇੱਥੇ ਜਿਹੜੀ ਇੱਕ ਰੈਲੀ ਹਰ ਰੋਜ਼ ਇੱਥੇ ਖੜ੍ਹਦੇ, ਪਿਛਲੇ ਸਿਆਲਾਂ ਤੋਂ ਇੱਥੇ ਜਿਹੜੇ ਇਸ 39 ਸੈਕਟਰ ਦੇ ਚੌਂਕ ਵਿੱਚ ਜਿਹੜੇ ਖੜ੍ਹ ਰਹੇ ਹੈਗੇ ਆ। ਸੋ ਕੈਮਰਾਮੈਨ ਤੇਜਿੰਦਰ ਸਿੰਘ ਦੇ ਨਾਲ ਅਮਨਦੀਪ ਸਿੰਘ ਗੜੀ।